ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਪਿਛਲੀ ਵੀਡੀਓ ਦੀ ਲਗਾਤਾਰਤਾ ਵਿੱਚ ਹੀ ਚਰਚਾ ਕਰਾਂਗੇ, ਜਾਣੀ ਕਿ ਡਿੱਗੀ ਹੋਈ ਫਸਲ ਦਾ ਕਿੰਨਾ ਨੁਕਸਾਨ ਹੁੰਦਾ, ਉਹਦੇ ਸੰਬੰਧ ਦੇ ਵਿੱਚ ਕੀਤੀ ਗਈ ਮੇਰੀ ਖੋਜ ਤੇ ਅੰਕੜਿਆਂ ਦੀ ਗੱਲ ਕਰਦੇ ਹਾਂ। ਤਾਂ ਪਿਛਲੇ ਸਾਲ ਮੈਂ ਇੱਕ ਖੋਜ ਕੀਤੀ ਸੀ ਕਿ ਡਿੱਗੀ ਕਣਕ, ਖੜ੍ਹੀ ਕਣਕ ਤੇ ਟੇਢੀ ਕਣਕ ਤਿੰਨਾਂ ਦੇ ਵਿੱਚ ਝਾੜ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ। ਬਕਾਇਦਾ ਪੂਰਾ ਟੇਬਲ ਬਣਾਇਆ ਹੋਇਆ, ਉਹ ਟੇਬਲ ਹੁਣ ਤੁਸੀਂ ਸਕਰੀਨਾਂ 'ਤੇ ਦੇਖੋਗੇ। ਹੁਣ ਜੇ ਆਪਾਂ ਇਹਦੇ ਵਿੱਚ ਦੇਖੀਏ ਤਾਂ ਪ੍ਰਤੀ ਮੀਟਰ ਬੱਲੀਆਂ ਪਹਿਲਾਂ ਦਿੱਤੀਆਂ ਹੋਈਆਂ ਨੇ ਬਈ 1 ਸਕੁਏਅਰ ਮੀਟਰ, ਇੱਕ ਵਰਗ ਮੀਟਰ ਖੇਤਰਫਲ ਲਿਆ ਗਿਆ, ਏਰੀਆ ਲਿਆ ਗਿਆ ਅਤੇ ਉਹਦੇ ਵਿੱਚੋਂ ਬੱਲੀਆਂ ਦੀ ਗਿਣਤੀ ਕੀਤੀ ਗਈ ਅਤੇ ਉਹ ਬੱਲੀਆਂ ਵੱਢ ਲਈਆਂ ਗਈਆਂ। ਤਾਂ ਇਹਦੇ ਵਿੱਚ ਇੱਕ ਹੋਰ ਚੀਜ਼ ਕਲੀਅਰ ਹੋ ਜਾਂਦੀ ਹੈ ਬਈ ਜਿਹੜੀ ਖੜ੍ਹੀ ਫਸਲ ਹੈ ਉਹਦੇ ਵਿੱਚ 371 ਬੱਲੀਆਂ ਸੀ ਪ੍ਰਤੀ ਮੀਟਰ, ਟੇਢੀ ਹੋਈ ਦੇ ਵਿੱਚ 306 ਅਤੇ ਡਿੱਗੀ ਹੋਈ ਕਣਕ ਇਹਦੇ ਵਿੱਚ 469 ਬੱਲੀਆਂ। ਇੱਥੋਂ ਇਹ ਵੀ ਪਤਾ ਲੱਗਦਾ ਬਈ ਜਿਹੜੀ ਛਿੱਟੇ ਦੇ ਵਿੱਚ ਕਣਕ ਆਪਾਂ ਬੀਜਦੇ ਹਾਂ ਅਤੇ ਜਿੱਥੇ ਬੀਜ ਵੱਧ ਪੈ ਜਾਂਦਾ ਉੱਥੇ ਕਣਕ ਜ਼ਿਆਦਾ ਡਿੱਗਦੀ ਹੈ। ਤਾਂ ਇੱਥੇ ਵੀ ਇਸ ਖੇਤਰ ਦੇ ਵਿੱਚ ਜਿੱਥੋਂ ਆਪਾਂ ਸੈਂਪਲ ਲਿਆ ਉੱਥੇ ਡਿੱਗੀ ਹੋਈ ਕਣਕ ਦਾ ਕਾਰਨ ਇਹ ਵੀ ਸੀ ਕਿ ਬੀਜ ਉੱਥੇ ਜ਼ਿਆਦਾ ਪੈ ਗਿਆ ਸੀ। ਤਾਂ ਹੁਣ ਫਿਰ ਇਹਨਾਂ ਦਾ ਵਜ਼ਨ ਕੀਤਾ ਗਿਆ। ਖੜ੍ਹੀ ਫਸਲ ਦੇ 1 ਮੀਟਰ ਦੇ ਵਿੱਚੋਂ 1 ਕਿਲੋ 212 ਗ੍ਰਾਮ, ਟੇਢੀ ਹੋਈ ਫਸਲ ਦੇ ਵਿੱਚੋਂ 862 ਗ੍ਰਾਮ ਅਤੇ ਡਿੱਗੀ ਫਸਲ ਦੇ 1 ਮੀਟਰ ਦੇ ਵਿੱਚੋਂ 1 ਕਿਲੋ ਅਤੇ 8 ਗ੍ਰਾਮ ਵਜ਼ਨ ਸਾਹਮਣੇ ਆਇਆ। ਫਿਰ ਉਸ ਤੋਂ ਬਾਅਦ ਉਹਨਾਂ ਬੱਲੀਆਂ ਦੇ ਵਿੱਚੋਂ ਫੂਸ ਵੱਖ ਕਰ ਲਿਆ ਗਿਆ, ਦਾਣੇ ਵੱਖ ਕਰ ਲਏ ਗਏ ਅਤੇ ਫੂਸ ਦਾ ਵਜ਼ਨ ਜਿਹੜਾ ਖੜ੍ਹੀ ਕਣਕ ਦਾ 393, ਟੇਢੀ ਹੋਈ ਦਾ 306 ਅਤੇ ਡਿੱਗੀ ਹੋਈ ਕਣਕ ਦਾ ਵੀ 393 ਗ੍ਰਾਮ ਵਜ਼ਨ ਆਇਆ। ਸ਼ੁੱਧ ਵਜ਼ਨ ਯਾਨੀ ਕਿ ਦਾਣੇ ਜਦੋਂ ਆਪਾਂ ਬੱਲੀਆਂ ਤੋਂ ਬਾਹਰ ਕੱਢ ਲਏ, ਵੱਖ ਕਰ ਲਏ, ਤਾਂ ਉਹਦਾ ਵਜ਼ਨ ਖੜ੍ਹੀ ਫਸਲ ਦਾ 819 ਗ੍ਰਾਮ, ਟੇਢੀ ਹੋਈ ਦਾ 556 ਅਤੇ ਡਿੱਗੀ ਹੋਈ ਦਾ 615 ਗ੍ਰਾਮ ਸ਼ੁੱਧ ਵਜ਼ਨ ਆਇਆ। ਹੁਣ ਆਪਾਂ ਜੇ ਫੂਸ ਅਤੇ ਦਾਣਿਆਂ ਦੀ ਪ੍ਰਤੀਸ਼ਤ ਦੇਖੀਏ ਤਾਂ ਖੜ੍ਹੀ ਕਣਕ ਦੇ ਵਿੱਚ ਦਾਣਿਆਂ ਦੀ ਪ੍ਰਤੀਸ਼ਤ ਸਭ ਤੋਂ ਵੱਧ 67.5 ਅਤੇ ਫੂਸ 32.5% ਆਇਆ। ਦੂਜੇ ਨੰਬਰ 'ਤੇ ਉੱਪਰ ਟੇਢੀ ਹੋਈ ਕਣਕ, ਇਹਦੇ 'ਚ ਦਾਣਿਆਂ ਦਾ ਵਜ਼ਨ 64.5% ਅਤੇ ਫੂਸ ਦਾ ਵਜ਼ਨ 35.5%। ਅਤੇ ਤੀਸਰੇ ਨੰਬਰ 'ਤੇ ਉੱਪਰ ਡਿੱਗੀ ਹੋਈ ਕਣਕ, ਇਹਦੇ ਵਿੱਚ ਫੂਸ ਦਾ ਵਜ਼ਨ ਵੱਧ ਕੇ 39% ਹੋ ਜਾਂਦਾ ਅਤੇ ਦਾਣਿਆਂ ਦਾ ਵਜ਼ਨ ਉਹ 61% ਰਹਿ ਜਾਂਦਾ। ਤਾਂ ਇਹ ਟੇਬਲ ਦੇ ਵਿੱਚੋਂ ਇੱਕ ਗੱਲ ਤਾਂ ਪਹਿਲਾਂ ਕਲੀਅਰ ਹੁੰਦੀ ਆ ਵੀ ਖੜ੍ਹੀ ਫਸਲ ਦਾ ਕੁੱਲ ਵਜ਼ਨ ਵੀ ਜ਼ਿਆਦਾ ਹੈ ਅਤੇ ਸ਼ੁੱਧ ਵਜ਼ਨ ਵੀ ਜ਼ਿਆਦਾ ਹੈ ਅਤੇ ਦਾਣਿਆਂ ਦਾ ਵਜ਼ਨ ਵੀ ਜ਼ਿਆਦਾ ਹੈ। ਹੁਣ ਆ ਜੀ ਆਪਾਂ ਟੇਬਲ ਨੰਬਰ 2 ਦੇ ਉੱਤੇ, ਅਤੇ ਇਹਦੇ ਵਿੱਚ ਕੁਛ ਚੀਜ਼ਾਂ ਪਿਛਲੀਆਂ ਹੀ ਨੇ, ਪਿਛਲੇ ਟੇਬਲ ਵਾਲੀਆਂ ਹੀ ਨੇ। ਤਾਂ ਇਹਦੇ 'ਚ ਆਪਾਂ ਬੱਲੀ ਦਾ ਵਜ਼ਨ ਦੇਖ ਲਈਏ ਬਈ ਜਿਹੜੀ ਖੜ੍ਹੀ ਫਸਲ ਹੈ 303 DBW ਕਿਸਮ ਦੀ, ਉਹਦੀ ਖੜ੍ਹੀ ਬੱਲੀ ਦਾ ਵਜ਼ਨ 3.26 ਗ੍ਰਾਮ ਹੈ, ਟੇਢੀ ਹੋਈ ਕਣਕ ਦੀ ਬੱਲੀ ਦਾ ਵਜ਼ਨ 2.81 ਗ੍ਰਾਮ ਹੈ ਅਤੇ ਡਿੱਗੀ ਹੋਈ ਕਣਕ ਦੀ ਬੱਲੀ ਦਾ ਵਜ਼ਨ 2.14 ਗ੍ਰਾਮ ਹੈ। ਜਾਣੀ ਕਿ ਕਣਕ ਡਿੱਗਣ ਨਾਲ ਇੱਕ ਬੱਲੀ ਮਗਰ ਲਗਭਗ 1 ਗ੍ਰਾਮ ਵਜ਼ਨ ਹੈ ਜਿਹੜਾ ਉਹ ਘੱਟ ਹੋ ਜਾਂਦਾ। ਬੱਲੀ ਵਿਚਲੇ ਦਾਣਿਆਂ ਦੀ ਗੱਲ ਕਰੀਏ, ਉਹਨਾਂ ਦੇ ਵਜ਼ਨ ਦੀ ਗੱਲ ਕਰੀਏ ਤਾਂ ਖੜ੍ਹੀ ਫਸਲ ਦਾ 2.20 ਗ੍ਰਾਮ ਇੱਕ ਬੱਲੀ ਦਾ ਵਜ਼ਨ ਟੇਢੀ ਹੋਈ ਦਾ 1.81 ਅਤੇ ਡਿੱਗੀ ਕਣਕ ਦਾ 1.31 ਗ੍ਰਾਮ ਵਜ਼ਨ ਰਹਿ ਜਾਂਦਾ ਪ੍ਰਤੀ ਬੱਲੀ ਦਾ। ਹੁਣ ਆਪਾਂ ਜਿਵੇਂ ਇੱਕ ਐਵਰੇਜ ਹੀ ਕੱਢ ਕੇ 350 ਬੱਲੀ ਪ੍ਰਤੀ ਮੀਟਰ ਜੇ ਆਪਾਂ ਮੰਨਦੇ ਹਾਂ, ਤਾਂ ਪ੍ਰਤੀ ਏਕੜ ਖੜ੍ਹੀ ਕਣਕ ਦਾ ਵਜ਼ਨ 31 ਕੁਇੰਟਲ ਦੇ ਲਗਭਗ, ਟੇਢੀ ਹੋਈ ਦਾ 25 ਅਤੇ ਡਿੱਗੀ ਕਣਕ ਦਾ 18 ਕੁਇੰਟਲ 55 ਕਿੱਲੋ ਵਜ਼ਨ ਰਹਿ ਜਾਂਦਾ। ਇਹ ਪਿਛਲੇ ਸਾਲ ਦੇ ਅੰਕੜੇ ਨੇ। ਕਣਕ ਦਾ ਝਾੜ ਬਹੁਤ ਵਧੀਆ ਨਿਕਲਿਆ ਸੀ ਅਤੇ ਆਪਾਂ 150% ਇਸ ਦੇ ਵਿੱਚ ਜਿਹੜਾ ਨਿਊਟ੍ਰੀਸ਼ਨ ਹੈ ਜਾਂ ਜਿਹੜਾ ਪੋਸ਼ਣ ਹੈ ਕਣਕ ਨੂੰ ਉਹ ਦਿੱਤਾ ਸੀ, ਯਾਨੀ ਕਿ ਡੇਢ ਗੁਣਾ ਜ਼ਿਆਦਾ ਆਪਾਂ ਕਣਕ ਨੂੰ ਖੁਰਾਕ ਦਿੱਤੀ ਸੀ ਪਿਛਲੇ ਸਾਲ। ਉਹਦੇ ਕਰਕੇ ਆਪਣਾ ਝਾੜ ਬਹੁਤ ਵਧੀਆ ਰਿਹਾ ਸੀ। ਹਾਲਾਂਕਿ ਸਾਰੀ ਏਕੜ ਦੇ ਵਿੱਚ ਜਾਂ ਜੱਟ ਦੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਚਾਰੇ ਖੂੰਜੇ ਬਰਾਬਰ ਨਹੀਂ ਹੁੰਦੇ, ਤਾਂ ਜੇਕਰ ਸਾਰੀ ਕਣਕ ਇੱਕਸਾਰ ਹੁੰਦੀ, ਵਧੀਆ ਹੁੰਦੀ, ਤਾਂ 80 ਮਣ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ 31 ਕੁਇੰਟਲ ਜਾਂ 80 ਮਣ ਕਹਿ ਲਈਏ, ਟੇਢੀ ਹੋਈ ਹੋਈ 64 ਮਣ ਜਾਂ 25 ਕੁਇੰਟਲ ਤੋਂ ਉੱਤੇ ਅਤੇ ਡਿੱਗੀ ਹੋਈ 46 ਮਣ ਜਾਂ 18 ਕੁਇੰਟਲ 55 ਕਿੱਲੋ। ਜੇ ਇੱਕ ਏਕੜ ਦੇ ਵਿੱਚ ਸਾਰੀ ਫਸਲ ਡਿੱਗ ਜਾਂਦੀ ਹੈ, ਵਿਛ ਜਾਂਦੀ ਹੈ, ਤਾਂ ਉਹਦੇ ਵਿੱਚ 44% ਦੀ ਘਾਟ ਆਉਂਦੀ ਹੈ, ਜਿਹੜੀ ਕਿ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਖੋਜਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਉਹ ਜ਼ਿਆਦਾ ਤੋਂ ਜ਼ਿਆਦਾ ਝਾੜ 40% ਦੱਸਦੇ ਨੇ ਵੀ ਉੱਥੇ ਨੁਕਸਾਨ ਹੁੰਦਾ। ਅਤੇ ਆਪਣੇ ਅੰਕੜਿਆਂ ਮੁਤਾਬਕ ਇਹ 44% ਵੱਧੋ ਵੱਧ ਨੁਕਸਾਨ ਜਿਹੜਾ ਉਹ ਹੋ ਸਕਦਾ ਜੇ ਆਪਣੀ ਫਸਲ ਸਾਰੀ ਵਿਛ ਜਾਂਦੀ ਹੈ। ਅਤੇ ਆਹ ਵੀਡੀਓ ਦੇ ਵਿੱਚ ਡਿੱਗੀ ਹੋਈ ਕਣਕ ਆਪਣੇ ਖੇਤਾਂ ਦੀ ਹੈ। ਕਿਤੇ ਥੋੜ੍ਹਾ ਕਿਤੇ ਬਹੁਤਾ ਨੁਕਸਾਨ ਹਰ ਜਗ੍ਹਾ ਹੋਇਆ। ਨੁਕਸਾਨ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰੰਤੂ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਸਕਦੇ ਨੇ ਅਤੇ ਸਰਕਾਰਾਂ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਚਾਹੀਦਾ ਕਿ ਜਿਨ੍ਹਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ, ਉਹਨਾਂ ਦੀ ਇਸ ਘੜੀ ਦੇ ਵਿੱਚ ਮਦਦ ਕਰਨ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।